ਦੇਖੋ, ਜਦੋਂ ਦੀ ਅਸੀਂ ਸੁਰਤ ਸੰਭਾਲੀ ਹੈ, ਮੇਰੀ ਉਮਰ ਲਗਭਗ ਚਾਲੀ ਪੰਤਾਲੀ ਸਾਲ ਦੀ ਮੇਰੀ ਉਮਰ ਹੋ ਗਈ। ਜਿਹੜਾ ਘੱਗਰ ਹੈ ਨਾ, ਘੱਗਰ ਚਾਹੇ ਉਹ ਸੱਤਾ ਧਿਰ ਪਾਰਟੀ ਹੈ ਚਾਹੇ ਵਿਰੋਧੀ ਧਿਰ ਹੈ, ਉਹਨਾਂ ਵਾਸਤੇ ਅਸਲ ਦੇ ਵਿੱਚ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਹੈ, ਕਿਉਂਕਿ ਘੱਗਰ ਦਾ ਹੱਲ ਕੋਈ ਕਰਨਾ ਚਾਹੁੰਦਾ ਹੀ ਨਹੀਂ ਹੈਗਾ। ਅਸਲ ਦੇ ਵਿੱਚ ਕੋਈ ਐ ਨਹੀਂ ਵੀ ਇੱਕ ਪਾਸੇ ਸਰਕਾਰਾਂ ਜੋ ਸਮੁੰਦਰ ਦੇ ਵਿੱਚ ਪੁਲ ਬਣਾ ਸਕਦੀਆਂ ਨੇ, ਸਮੁੰਦਰ ਦੇ ਵਿੱਚ ਮਹਿਲ ਬਣਾ ਸਕਦੀਆਂ ਨੇ, ਤਾਂ ਕਿ ਘੱਗਰ ਦਾ ਹੱਲ ਨਹੀਂ ਹੋ ਸਕਦਾ। ਮਿੱਟੀ ਤੁਸੀਂ ਆ ਕੇ ਦੇਖੋਗੇ, ਬਿਲਕੁਲ ਦਰਖਤਾਂ ਦੀਆਂ ਜੜ੍ਹਾਂ ਚੋਂ ਮਿੱਟੀ ਕੱਢ ਰੱਖੀ ਹੈ ਕੱਢ ਰੱਖੀ ਹੈ। ਜੇ ਕੱਲ ਨੂੰ ਕੋਈ ਮੀਂਹ ਪੈਂਦਾ ਹੈ, ਹਨੇਰੀ ਆਉਂਦੀ ਹੈ, ਬਿਲਕੁਲ ਨਾਲ ਦੀ ਨਾਲ ਦਰਖਤ ਯਾਨੀ ਕਿ ਸੜਕ ਤੇ ਗਿਰੂਗਾ ਜਾ ਕੇ।
ਠੀਕ ਹੈ ਬਾਬੂ ਜੀ।
ਇਹ ਇਸ ਚੀਜ਼ ਦੀ ਗੌਰ ਨਹੀਂ ਕੀਤੀ ਜਾ ਰਹੀ ਵੀ ਕਿਉਂ ਨਾ ਵੀ ਠੇਕੇਦਾਰ ਨੂੰ ਕਿਉਂ ਨਹੀਂ ਕਿਹਾ ਜਾ ਰਿਹਾ ਵੀ ਇੱਥੇ।
ਕੱਲ ਨਾ ਨਾ ਮੈਂ ਹੁਣੇ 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 ਲਾਣਾ ਜੀ ਤੇ ਡਿਊਟੀ, ਹੁਣੇ ਐਸਡੀਓ ਸਾਹਿਬ ਦੀ ਡਿਊਟੀ ਲਾਣਾ। ਸਾਡਾ ਐਸਡੀਓ ਐਕਚੁਅਲੀ ਉਹ ਚਿਕਨਗੁਨੀਆ ਨਾਲ ਬਿਮਾਰ ਪਿਆ ਪਰਸੋਂ ਦਾ।
ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਆ, ਸੀਐਮ ਸਾਹਿਬ ਬੇਸ਼ੱਕ ਤੁਸੀਂ ਆਪਣੀ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਰਹੇ ਹੋ ਵੀ ਇੱਥੇ ਲੁੱਕ ਦੀ ਜਗ੍ਹਾ ਥੁੱਕ ਪਾਈ ਜਾਂਦੀ ਹੈ ਤੇ ਸੀਮਿੰਟ ਦੀ ਜਗ੍ਹਾ ਮਿੱਟੀ ਪਾਈ ਜਾਂਦੀ ਹੈ, ਇਹੀ ਕੰਮ ਹੁਣ ਹੋ ਰਿਹਾ ਹੈ।
ਮਿੱਟੀ ਬਾਬਾ ਜੀ, ਬਾਹਰਲੀ ਮਿੱਟੀ ਤਾਂ ਹੁਣ ਮਿਲਦੀ ਨਹੀਂ। ਬਾਹਰਲੀ ਮਿੱਟੀ ਤਾਂ ਸਰਕਾਰ ਨੇ ਹੁਣ ਦੇਣੀ ਬੰਦ ਕਰਤੀ ਜਦੋਂ ਦੀ ਮਾਈਨਿੰਗ ਬੈਨ ਹੋਈ ਹੈ।
ਨਹੀਂ, ਮਾਈਨਿੰਗ ਵਿੱਚੋਂ ਆ ਰਹੀ ਹੈ ਬਾਹਰੋਂ ਮਿੱਟੀ ਜੀ। ਹਾਲਾਂਕਿ ਚਾਹੀਦਾ ਤਾਂ ਇਹ ਸੀ ਵੀ ਮਿੱਟੀ ਬਾਹਰੋਂ ਲਿਆ ਕੇ ਲਾਈ ਜਾਂਦੀ ਇਹ।
ਮੈਂ ਹੁਣ ਤੁਹਾਨੂੰ ਤੁਸੀਂ ਇਹਨਾਂ ਗੱਲਾਂ ਦੱਸੋ, ਮੈਂ ਤੁਹਾਨੂੰ ਕੀ ਦੱਸਾਂ, ਕੋਈ ਗੱਲ ਨਹੀਂ।
ਆ ਮੈਂ ਸਮਝਦਾ ਹੀ ਉਹਦਾ ਜਿਹੜਾ ਸਿਸਟਮ ਦਾ ਬੇੜਾ ਗਰਕ ਹੋਇਆ ਪਿਆ, ਸਭ ਨੂੰ ਪਤਾ ਹੀ ਹੈ ਜੀ। ਫੇਰ ਬੇਨਤੀ ਕਰਦੇ ਹਾਂ ਸਰਕਾਰ ਨੂੰ, ਇੱਥੇ ਦੇ ਮੰਤਰੀ ਬਰਿੰਦਰ ਗੋਇਲ ਨੂੰ ਕਿ ਉਹ ਸੜਕਾਂ ਦਾ ਧਿਆਨ ਦੇਣ, ਕਿਉਂਕਿ ਪਹਿਲਾਂ ਸੜਕ ਬਣੀ ਹੀ ਬਹੁਤ ਸਾਲਾਂ ਬਾਅਦ ਹੈ। ਕਿਉਂਕਿ ਸਾਡੇ ਪੰਜਾਬ ਦਾ ਹਾਲਾਤ ਇਹ ਨੇ ਕਿ ਸੜਕ ਉਦੋਂ ਬਣਦੀ ਹੈ ਜਦੋਂ ਵੀਹ ਤੀਹ ਮੌਤਾਂ ਹੋ ਜਾਣ, ਲੋਕਾਂ ਦੇ ਕੋਈ ਵਹੀਕਲ, ਕੋਈ ਗੱਡੀਆਂ, ਟਰੈਕਟਰ, ਟਰਾਲੇ ਇਹਨਾਂ ਦੇ ਟੁੱਟ ਜਾਣ, ਕੋਈ ਵੱਡਾ ਹਾਦਸਾ ਹੋ ਜਾਣਾ। ਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਇਹ ਪਹਿਲਾਂ ਗਲੀਆਂ ਬਣਾਉਂਦੀਆਂ ਨੇ, ਨਾਲੀਆਂ ਬਣਾਉਂਦੀਆਂ ਨੇ, ਉਸ ਤੋਂ ਬਾਅਦ ਕੋਈ ਤਾਰਾਂ ਦੱਬਣ ਵਾਲੇ, ਕੋਈ ਪੁਲੀਆਂ ਦੱਬਣ ਵਾਲੇ ਉਹਨਾਂ ਨੂੰ ਭੇਜਦੇ ਨੇ, ਕਿਉਂਕਿ ਸਰਕਾਰਾਂ ਜਿਹੜੀਆਂ ਸੜਕਾਂ ਟੁੱਟਣਗੀਆਂ ਦੁਬਾਰੇ ਫਿਰ ਇਹਨਾਂ ਨੂੰ ਬਣਾਉਣ ਲਈ ਟੈਂਡਰ ਪਾਸ ਹੋਣਗੇ, ਸਰਕਾਰ ਦਾ ਪੈਸਾ ਵਿਅਰਥ ਇਹਨਾਂ ਨੇ ਖਰਾਬ ਕਰਨਾ ਹੈ ਤੇ ਆਪਦੇ ਚਹੇਤਿਆਂ ਨੂੰ ਠੇਕੇ ਦੇਣੇ ਨੇ। ਜਿਹੜੀ ਇਹ ਸੜਕ ਬਣਾਈ ਹੈ, ਹੋ ਸਕਦਾ ਵੀ ਬਰਿੰਦਰ ਗੋਇਲ ਦਾ ਸਿੱਧਾ ਕੋਈ ਚਹੇਤਾ ਹੋਵੇ, ਸਿੱਧਾ ਨਹੀਂ ਹੋਊਗਾ, ਕੋਈ ਟੇਢਾ ਮੇਢਾ ਰਿਸ਼ਤੇਦਾਰ ਹੋਊਗਾ ਜਿਹਨੂੰ ਯਾਨੀ ਕਿ ਇਹ ਠੇਕਾ ਦਿੱਤਾ ਹੈ। ਵੀ ਮਿੱਟੀ ਬਾਹਰ ਲਿਆਉਣ ਦੀ ਬਜਾਏ ਬਰਾਬਰ ਹੀ ਜੜ ਤੋਂ ਪੱਟ ਕੇ ਮਿੱਟੀ, ਦਰਖਤਾਂ ਦੀਆਂ ਜੜ੍ਹਾਂ ਚੋਂ ਮਿੱਟੀ ਕੱਢ ਰੱਖੀ ਹੈ। ਜਦੋਂ ਲੋਕ ਕਣਕ ਦੀ ਵਢਾਈ ਕਰ ਦਿੰਦੇ ਨੇ, ਦੋ ਢਾਈ ਮਹੀਨੇ ਜ਼ਮੀਨਾਂ ਵਿਹਲੀਆਂ ਹੁੰਦੀਆਂ ਨੇ, ਉਹਦੀ ਸਫਾਈ ਕੀਤੀ ਜਾ ਸਕਦੀ ਹੈ। ਬਿਲਕੁਲ ਨਹੀਂ ਕਰਦੇ ਹੈਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਘੱਗਰ ਦਾ ਹੱਲ ਹੋ ਗਿਆ, ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਦੇ ਵਿੱਚ ਵੱਡੇ ਫੰਡਾਂ ਦਾ ਘਪਲਾ ਕਰਨਾ, ਉਹਦੇ ਵਿੱਚ ਮੰਤਰੀ ਹੈ, ਐਸਡੀਐਮ ਹੈ, ਡੀਸੀ ਹੈ, ਉਹਨਾਂ ਤੱਕ ਸਾਰਿਆਂ ਤੱਕ ਇਹ ਹਿੱਸੇ ਪੱਤੀਆਂ ਜਾਂਦੀਆਂ ਨੇ।
ਜੇ ਸਰਕਾਰ ਇਹ ਤੇ ਕੋਈ ਕਾਰਵਾਈ ਨਹੀਂ ਕਰਦੀ, ਠੇਕੇਦਾਰ ਤੇ ਨਹੀਂ ਇਹਦੀ ਕੋਈ ਸਮੀਖਿਆ ਕਰਦੀ, ਤਾਂ ਅਗਲਾ ਐਕਸ਼ਨ ਸਾਡਾ ਇਹ ਹੈ ਵੀ ਫਿਰ ਅਸੀਂ ਵੱਡੀ ਪੱਧਰ ਤੇ ਜਿਹੜੇ ਨਾਲ ਲੱਗਦੇ ਪਿੰਡ ਨੇ, ਪਿੰਡਾਂ ਨੂੰ ਜਗਾ ਕੇ ਉਹਨਾਂ ਨੂੰ ਨਾਲ ਲੈ ਕੇ ਇਸ ਰੋਡ ਤੇ ਵੱਡੇ ਧਰਨੇ ਲਾਵਾਂਗੇ।
ਜਿਹੜੀ ਵਿਰੋਧੀ ਧਿਰ ਹੈ, ਜਦੋਂ ਸੱਤਾ 'ਚ ਨਹੀਂ ਹੁੰਦੀ, ਉਹਨੇ ਇਲਜ਼ਾਮ ਲਾਣੇ ਹੁੰਦੇ ਨੇ, ਤੇ ਜਿਹੜੀ ਮੌਜੂਦਾ ਸਰਕਾਰ ਹੈ ਉਹਨੇ ਆ ਕੇ ਖਾਨਾ ਪੂਰਤੀ ਕਰਨੀ ਹੁੰਦੀ ਵੀ ਅਸੀਂ ਇੰਨਾ ਖਰਚਾ ਕਰਤਾ ਜੀ, ਇੰਨੀ ਸਫਾਈ ਕਰਤੀ। ਹੁਣ ਪਿੱਛੇ ਆਪਣੇ ਚਾਰ ਮਹੀਨੇ ਪਹਿਲਾਂ ਫਲੱਡ ਆਏ ਸੀ, ਲੋਕਾਂ ਨੇ ਆਪਣੀ ਮਿਹਨਤ ਨਾਲ ਯਾਨੀ ਕਿ ਪਾਣੀ ਨੂੰ ਕੰਟਰੋਲ ਕੀਤਾ। ਮੈਡਮ, ਇਹਨਾਂ ਨੇ ਬਿਲਕੁਲ ਜੜਾਂ ਕੱਢ ਰੱਖੀਆਂ ਨੇ, ਤੁਸੀਂ ਆ ਕੇ ਮੌਕਾ ਦੇਖੋਗੇ ਨਾ, ਮਤਲਬ ਕਿ ਬਹੁਤ ਰਿਸਕੀ ਕੰਮ ਕਰਕੇ ਇਹਨਾਂ ਨੇ।
ਪ੍ਰੋਪਰ ਕਿਹੜੀ ਲੋਕੇਸ਼ਨ ਤੇ ਮਿਲਦਾ, ਜਿੱਦਾਂ ਮੈਂ ਦਿੱਲੀ ਆਉਂਦੀ ਹਾਂ ਸਰ।
ਇਹ ਤਾਂ ਸਿਰਫ ਇੱਥੇ ਆ ਕੇ ਆਪਣੀ ਸਿਆਸਤ ਕਰਦੇ ਨੇ, ਆਪਣੀਆਂ ਵੋਟਾਂ ਦੀਆਂ ਰੋਟੀਆਂ ਸੇਕਦੇ ਨੇ। ਘੱਗਰ ਇਹਨਾਂ ਨੂੰ ਯਾਨੀ ਕਿ ਸੂਤ ਬੈਠਦਾ ਇਹਨਾਂ ਦੀਆਂ ਵੋਟਾਂ ਦੀਆਂ ਰੋਟੀਆਂ ਸੇਕਣ ਵਾਸਤੇ। ਲੋਕਾਂ ਨਾਲ ਤਾਂ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਹੇਜ ਨਹੀਂ ਹੈਗਾ, ਵੋਟਾਂ ਨਾਲ ਹੇਜ ਹੈ ਸਿਰਫ। ਤੇ ਇਸ ਕਰਕੇ ਸਰਕਾਰਾਂ ਨੂੰ ਇਹ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ। ਨਹੀਂ ਲੋਕ ਇਹਨਾਂ ਦੇ ਜੇ ਘੱਗਰ ਵਾਲਾ ਫਲੱਡ ਆਉਣ ਦੇ ਜੇ ਐ ਰੋਟੀਆਂ ਸੇਕਣਗੇ, ਹੁਣ ਲੋਕ ਇਹਨਾਂ ਦੇ ਗਲਾਮੇ ਫੜਿਆ ਕਰਨਗੇ। ਐਤਕੀ ਲੋਕਾਂ ਨੇ ਸਵਾਲ ਕਰੇ ਨੇ ਇਹਨਾਂ ਨੂੰ ਠੋਕ ਠੋਕ ਕੇ ਵੀ ਤੁਸੀਂ ਪਹਿਲਾਂ ਕਿੱਥੇ ਵਾਗੇ ਸੀ ਜੀ।
ਹੈਲੋ।
ਹਾਂਜੀ ਸਰ, ਪੀਡਬਲਯੂ ਡੀ ਮਹਿਕਮੇ ਦੇ ਐਕਸੀਅਨ ਸਾਹਿਬ ਬੋਲਦੇ ਹੋ ਜੀ? ਸਰ, ਇੱਕ ਜਿਹੜੀ ਆ ਪਤੜਾ ਰੋਡ ਬਣ ਰਿਹਾ ਬਣ ਰਿਹਾ ਹੈ ਆਪਣਾ MOONAK ਤੋਂ।
ਹਾਂਜੀ।
ਤੁਸੀਂ ਇਹਨਾਂ ਦੀ ਜੋ ਹਾਲਤ ਹੈ ਆਪ ਦੇਖ, ਜਿਵੇਂ ਜਿਹੜੀ ਸਾਈਡਾਂ ਤੇ ਮਿੱਟੀ ਲਾ ਰਹੇ ਨੇ ਸਾਰੀ ਬਿਲਕੁਲ, ਮੈਂ ਮਤਲਬ ਕਿ ਪੱਟ ਪੱਟ ਕੇ ਮਿੱਟੀ ਬਾਹਰੋਂ ਲਿਆਉਣ ਦੀ ਬਜਾਏ ਸਾਈਡਾਂ ਤੋਂ ਹੀ ਪੱਟ ਕੇ ਮਿੱਟੀ ਲਾ ਰਹੇ ਨੇ ਸੜਕ ਤੇ ਜੀ।
ਅੱਛਾ ਜੀ।
ਹਾਂਜੀ, ਅਸੀਂ ਆਪਣੀ ਪੂਰੀ ਟੀਮ ਵੱਲੋਂ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਬਲਾਕ ਦਾ ਜਨਰਲ ਸਕੱਤਰ ਬੋਲ ਰਿਹਾ, ਰਿੰਕੂ MOONAK.
ਜੀ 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 ਜੀ।
ਇਹ ਮਿੱਟੀ ਤੁਸੀਂ ਆ ਕੇ ਦੇਖੋਗੇ, ਬਿਲਕੁਲ ਦਰਖਤਾਂ ਦੀਆਂ ਜੜ੍ਹਾਂ ਚੋਂ ਮਿੱਟੀ ਕੱਢ ਰੱਖੀ ਹੈ ਕੱਢ ਰੱਖੀ ਹੈ। ਜੇ ਕੱਲ ਨੂੰ ਕੋਈ ਮੀਂਹ ਪੈਂਦਾ, ਹਨੇਰੀ ਆਉਂਦੀ ਹੈ, ਬਿਲਕੁਲ ਨਾਲ ਦੀ ਨਾਲ ਦਰਖਤ ਯਾਨੀ ਕਿ ਸੜਕ ਤੇ ਗਿਰੂਗਾ ਜਾ ਕੇ।
ਠੀਕ ਹੈ ਬਾਬੂ ਜੀ।
ਇਹ ਇਸ ਚੀਜ਼ ਦੀ ਗੌਰ ਨਹੀਂ ਕੀਤੀ ਜਾ ਰਹੀ ਵੀ ਕਿਉਂ ਨਾ ਵੀ ਠੇਕੇਦਾਰ ਨੂੰ ਕਿਉਂ ਨਹੀਂ ਕਿਹਾ ਜਾ ਰਿਹਾ ਵੀ ਇੱਥੇ।
ਮੈਨੂੰ ਕੱਲ ਨਾ ਨਾ ਮੈਂ ਹੁਣੇ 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 ਲਾਣਾ ਜੀ ਤੇ ਡਿਊਟੀ, ਹੁਣੇ ਐਸਡੀਓ ਸਾਹਿਬ ਦੀ ਡਿਊਟੀ ਲਾਣਾ। ਸਾਡਾ ਐਸਡੀਓ ਐਕਚੁਅਲੀ ਉਹ ਚਿਕਨਗੁਨੀਆ ਨਾਲ ਬਿਮਾਰ ਪਿਆ ਪਰਸੋਂ ਦਾ।
ਹਾਂਜੀ।
ਹੁਣੇ ਐਸਡੀਓ ਸਾਹਿਬ ਦੀ ਡਿਊਟੀ ਲਾਣਾ, ਹੁਣੇ ਭੇਜਦਾ ਉਹਨਾਂ ਨੂੰ।
ਨਹੀਂ ਸਰ, ਉਹ ਇੱਕ ਗੱਲ ਹੈ ਵੀ ਉਦੋਂ ਤਾਂ ਮੁਲਾਜ਼ਮਾਂ ਨੇ ਚੀਜ਼ ਦੇਖੀ ਨਹੀਂ ਹੈਗੀ ਵੀ ਐਡਾ ਵੱਡਾ ਮਤਲਬ ਕਿ ਸਰਕਾਰ ਜਿਹੜਾ ਠੇਕੇਦਾਰ ਹੈ ਉਹ ਐਡਾ ਅਣਗਹਿਲੀ ਕਰ ਰਿਹਾ ਹੈ ਵੀ ਮਿੱਟੀ ਬਾਹਰ ਲਿਆਉਣ ਦੀ ਬਜਾਏ ਬਰਾਬਰ ਹੀ ਜੜ ਤੋਂ ਪੱਟ ਕੇ ਮਿੱਟੀ, ਦਰਖਤਾਂ ਦੀਆਂ ਜੜ੍ਹਾਂ ਚੋਂ ਮਿੱਟੀ ਕੱਢ ਰੱਖੀ ਹੈ।
ਮਿੱਟੀ ਬਾਬਾ ਜੀ, ਬਾਹਰਲੀ ਮਿੱਟੀ ਤਾਂ ਹੁਣ ਮਿਲਦੀ ਨਹੀਂ। ਬਾਹਰਲੀ ਮਿੱਟੀ ਤਾਂ ਸਰਕਾਰ ਨੇ ਹੁਣ ਦੇਣੀ ਬੰਦ ਕਰਤੀ ਜਦੋਂ ਦੀ ਮਾਈਨਿੰਗ ਬੈਨ ਹੋਈ ਹੈ।
ਜੀ ਨਹੀਂ, ਮਾਈਨਿੰਗ ਵਿੱਚੋਂ ਆ ਰਹੀ ਹੈ ਬਾਹਰੋਂ ਮਿੱਟੀ ਜੀ ਸਾਡੇ ਉਰੇ ਦੋ ਤਿੰਨ।
ਉਹਦੇ ਲਈ ਸਰ ਉਹ ਸਾਨੂੰ ਸੜਕਾਂ ਵਾਲਿਆਂ ਨੂੰ ਨਹੀਂ ਨਾ ਮਿਲਦੀ, ਹੁਣ ਐਸਟੀਮੇਟ 'ਚ ਅਲਾਉ ਨਹੀਂ ਕਰਦੇ ਹੈਗੇ। ਫਿਰ ਵੀ ਤੁਹਾਨੂੰ ਬੈਟਰ ਆਨਸਰ ਨਾ ਐਸਡੀਓ ਸਾਹਿਬ ਕਰ ਸਕਣਗੇ। ਮੈਂ ਐਸਡੀਓ ਸਾਹਿਬ ਨੂੰ ਕਹਿਣਾ, ਤੁਹਾਡਾ ਨੰਬਰ ਦਿੰਦਾ। ਨਾਲੇ ਉਹ ਠੇਕੇਦਾਰ ਨੂੰ ਤ- ਘੂਰ ਕੇ ਜਾਂਦੇ ਨੇ, ਆ ਕੇ ਕੰਮ ਰੁਕਵਾਉਂਦੇ ਨੇ, ਨਾਲੇ ਤੁਹਾਨੂੰ ਦੱਸਦੇ ਨੇ ਕਾਗਜ਼ਾਂ ਦੇ।
ਤੇ ਅਗਲੀ ਗੱਲ ਜੀ, ਜਿਹੜੀ ਇੱਥੇ ਮਤਲਬ ਕਿ ਚਾਰ ਪੰਜ ਜਿਹੜੇ ਸੈਂਪਲ ਬਣਾਏ ਹੋਏ ਸੀ, ਕੋਈ ਇਸ ਵਾਰ ਇਹਨਾਂ ਨੇ ਸੈਂਪਲ ਨਹੀਂ ਬਣਾਇਆ। ਜਦੋਂ ਅਸੀਂ ਠੇਕੇਦਾਰ ਨਾਲ ਗੱਲ ਕੀਤੀ, ਉਹ ਕਹਿੰਦੇ ਬਾਅਦ ਚ ਸੈਂਪਲ, ਪਹਿਲਾਂ ਸੜਕ ਬਣਾਉਣ ਤੋਂ ਬਾਅਦ ਫੇਰ ਬਣਾਵਾਂਗੇ ਸੈਂਪਲ, ਕਿਉਂਕਿ ਪਾਣੀ ਕ੍ਰੋਸਿੰਗ ਨਹੀਂ ਹੁੰਦੀ। ਜੇ ਪਾਣੀ ਕ੍ਰੋਸਿੰਗ ਨਹੀਂ ਹੋਊਗੀ ਤਾਂ ਜਿਵੇਂ ਘੱਗਰ ਦਾ ਪਾਣੀ ਆਉਂਦਾ ਸੜਕ ਦੇ ਉੱਪਰ ਦੀ ਪਾਣੀ ਟੱਪ ਟੱਪੂਗਾ, ਸੜਕ ਫੇਰ ਟੁੱਟੂਗੀ ਵੀ, ਯਾਨੀ ਕਿ ਸੜਕ ਨੂੰ ਨਾਲ ਫਿਰ ਦੁਬਾਰੇ ਪੱਟ ਕੇ ਬਣਾਉਣਗੇ ਜੀ। ਇਹ ਪਹਿਲਾਂ ਕਿਉਂ ਨਹੀਂ ਬਣਾਈ ਜੀ ਇਹ?
ਉਹ ਕੋਈ ਨਹੀਂ ਸਰ, ਉਹ ਲੈਵਲ ਦੇ ਹਿਸਾਬ ਨਾਲ ਹੀ ਹੁੰਦਾ। ਉਹ ਕੋਈ ਨਹੀਂ, ਜਦ ਆਪਾਂ ਨੂੰ ਸਾਈਫਨ ਚਾਹੀਦੇ, ਆਪਾਂ ਉਹ ਬਣਾਵਾਂਗੇ, ਤਿੰਨ ਪੁਲੀਆਂ ਬਣਾਵਾਂਗੇ ਆਪਾਂ ਉੱਥੇ।
ਨਹੀਂ, ਪੰਜ ਸੀ ਪਹਿਲਾਂ ਸਰ, ਹੁਣ ਤਿੰਨ ਕਿਉਂ ਬਣਾਓ? ਪਹਿਲਾਂ ਪੰਜ ਸੀ ਇਹ।
ਪੱਕੀਆਂ ਬਣਨਗੀਆਂ ਬਾਊ ਜੀ ਹੁਣ।
ਤੇ ਸਰ ਫਿਰ ਤੁਹਾਨੂੰ ਬੇਨਤੀ ਕਰਦੇ ਹਾਂ, ਜਿਹੜੀ ਇਹ ਬਹੁਤ ਯਾਨੀ ਕਿ ਲੋਕਾਂ ਨਾਲ ਖਿਲਵਾੜ ਹੈ, ਇੱਕ ਤਾਂ ਰਾਤ ਨੂੰ ਹਨੇਰੇ ਸਵੇਰੇ ਗੱਡੀਆਂ ਟ੍ਰੈਫਿਕ ਬਹੁਤ ਚੱਲਦੀ ਹੈ, ਇਹ ਕੋਈ ਵੱਡ ਮਤਲਬ ਕਿ ਵੱਡਾ ਹਾਦਸਾ ਨਾ ਵਾਪਰ ਜੇ, ਕੋਈ ਗੱਡੀ ਥੱਲੇ ਉਤਰ ਜਾਊ, ਕੱਲ੍ਹ ਨੂੰ ਕੋਈ ਨਫਾ ਨੁਕਸਾਨ ਹੋਊਗਾ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਇਹਦਾ ਕੋਈ ਮਤਲਬ ਕਿ ਹੱਲ ਕਰਵਾਓ ਤੁਸੀਂ ਆਪ ਫੌਰਨ ਦੇ ਧਿਆਨ ਦੇ ਕੇ।
ਤੁਹਾਡੇ ਫੋਨ ਤੋਂ ਬਾਅਦ ਨਾਲ ਦੀ ਨਾਲ, ਨਾਲ ਦੀ ਨਾਲ।
ਠੀਕ ਹੈ ਜੀ, ਓਕੇ ਜੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਨਰਲ ਸੈਕਟਰੀ ਬਲਾਕ ਦਾ ਜੀ।
ਬੋਲੋ ਜੀ।
ਮੈਡਮ, ਇੱਕ ਜਿਹੜੀ ਪਾਤੜਾਂ ਰੋਡ ਬਣ ਰਿਹਾ ਹੈ,
ਜੀ।
ਇਹ ਮਤਲਬ ਕਿ ਦਰਖਤਾਂ ਦੀ ਬਿਲਕੁਲ ਜੜ੍ਹਾਂ 'ਚੋਂ ਯਾਨੀ ਕਿ ਮਿੱਟੀ ਕੱਢ ਕੱਢ ਕੇ ਸਾਈਡਾਂ ਤੇ ਮਿੱਟੀ ਲਾ ਰਹੇ ਨੇ ਠੇਕੇਦਾਰ।
ਮੈਂ ਸਮਝ ਗਈ, ਹਾਂਜੀ।
ਕੀ ਇੱਧਰ ਜਿਵੇਂ ਕਈ ਦਰਖਤ ਇਹ ਨੇ ਜਿਵੇਂ ਸੜਕ ਦੇ ਉੱਪਰ ਝੁਕੋ ਹੋਇਆ ਪਿਆ ਉਹਨਾਂ ਦਾ, ਮਿੱਟੀ ਮਿੱਟੀ ਜੜ੍ਹਾਂ 'ਚੋਂ ਕੱਢ ਕੇ ਜੇ ਕੋਈ ਮਤਲਬ ਕਿ ਮਾੜਾ ਮੋਟਾ ਤੂਫਾਨ ਹਨੇਰੀ ਆਉਂਦੀ ਹੈ, ਨਾਲ ਦੀ ਨਾਲ ਸੜਕ ਤੇ ਗਿਰੂਗਾ ਆ ਕੇ।
ਹਲਕੀ ਹੋ ਜਾਣਗੇ ਹਾਂ।
ਤੇ ਤੁਸੀਂ ਇਸ ਵੱਲੋਂ ਕੋਈ ਗੌਰ ਕਰੀ ਨਹੀਂ ਹੈਗੀ ਜੀ ਇਹ?
ਨਹੀਂ ਨਹੀਂ, ਮੈਂ ਗੌਰ ਕੀਤੀ ਹੈ। ਅਸਲ 'ਚ ਪਤਾ ਕੀ ਗੱਲ ਹੈ, ਜਿਹੜੀ ਸੜਕ ਦੇ ਨਾਲ ਤਿੰਨ ਤਿੰਨ ਫੁੱਟ ਦੋਨੇ ਪਾਸੇ ਇਹਨਾਂ ਨੇ ਬਰਮ ਇਹਨਾਂ ਦੀ ਹੈ, ਪੀ ਡਬਲਯੂ ਡੀ ਦੀ ਹੈ।
ਅੱਛਾ ਜੀ। ਨਹੀਂ ਫਿਰ ਦਰਖਤਾਂ ਦੀ ਜੜ੍ਹਾਂ 'ਚੋਂ ਮਿੱਟੀ ਕੱਢ ਸਕਦੇ ਨੇ? ਕਈ ਤਾਂ ਦਰਖਤਾਂ ਦੀ।
ਤੇ ਉੱਥੇ ਮਤਲਬ ਨਹੀਂ ਨੈਚੁਰਲ ਗਰੋਥ ਹੋ ਜਾਂਦੀ ਹੈ ਦਰਖਤਾਂ ਦੀ।
ਮੈਡਮ, ਇਹਨਾਂ ਨੇ ਬਿਲਕੁਲ ਜੜ੍ਹਾਂ ਕੱਢ ਰੱਖੀਆਂ ਨੇ, ਤੁਸੀਂ ਆ ਕੇ ਮੌਕਾ ਦੇਖੋਗੇ ਨਾ, ਮਤਲਬ ਕਿ ਬਹੁਤ ਰਿਸਕੀ ਕੰਮ ਕਰਕੇ ਇਹਨਾਂ ਨੇ।
ਪ੍ਰੋਪਰ ਕਿਹੜੀ ਲੋਕੇਸ਼ਨ ਦੀ ਗੱਲ, ਵੈਸੇ ਤਾਂ ਮੈਂ ਡੇਲੀ ਆਉਂਦੀ ਹਾਂ ਇੱਧਰ ਵੀ ਮੁਝੇ।
ਮੈਂ ਆਪਣਾ ਬਸਹਿਰਾ ਮੰਡੀ ਟੱਪ ਕੇ, ਬਸਹਿਰੇ ਵਾਲੀ ਮੰਡੀ ਟੱਪ ਕੇ ਅੱਗੇ ਖੜੇ ਸੀ ਅਸੀਂ, ਸਾਡੀ ਟੀਮ ਸੀ ਉਗਰਾਹਾਂ ਜਥੇਬੰਦੀ ਵੱਲੋਂ ਸਾਰੀ।
ਹਾਂ ਹਾਂ।
ਤੇ ਇਹ ਜਮੀ ਜੜ੍ਹਾਂ ਚੋਂ ਮਤਲਬ ਕਿ ਮਿੱਟੀ ਕੱਢ ਕੇ ਦਰਖਤਾਂ ਦਾ ਝੁਕੋ ਸੜਕ ਦੇ ਉੱਪਰ ਹੋਇਆ ਪਿਆ ਮਾੜੀ ਜੀ।
ਜੀ ਮਸ਼ੀਨ ਵਗੈਰਾ ਹੈਗੀ ਮੌਕੇ ਤੇ?
ਕੋਈ ਨਹੀਂ ਹੈਗੀ ਜੀ ਇਸ ਟਾਈਮ ਤਾਂ ਜੀ, ਅੱਗੇ ਚੱਲ ਰਹੀਆਂ ਨੇ। ਅਸੀਂ ਐਕਸੀਅਨ ਸਾਹਿਬ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਠੀਕ ਹੈ, ਮੈਂ ਐਸਡੀਓ ਨੂੰ ਪੁੱਛਦਾ ਕਿਵੇਂ ਕਰਿਆ ਕਿਵੇਂ ਨਹੀਂ ਕਰਿਆ। ਹਾਲ
ਮੈਂ ਐਸਡੀਓ ਸਾਹਿਬ ਨਾਲ ਹੀ ਗੱਲ ਕਰ ਰਹੀ, ਸੁਖਬੀਰ ਸਰ ਨੇ।
ਹਾਲਾਂਕਿ ਚਾਹੀਦਾ ਤਾਂ ਇਹ ਸੀ ਵੀ ਮਿੱਟੀ ਬਾਹਰੋਂ ਲਿਆ ਕੇ ਲਾਈ ਜਾਂਦੀ ਇਹ।
ਮੈਂ ਹੁਣ ਤੁਹਾਨੂੰ ਤੁਸੀਂ ਇਹਨਾਂ ਗੱਲਾਂ ਦੱਸੋ, ਮੈਂ ਤੁਹਾਨੂੰ ਕੀ ਦੱਸਾਂ, ਕੋਈ ਗੱਲ ਨਹੀਂ।
ਆ ਮੈਂ ਸਮਝਦਾ ਹੀ ਉਹਦਾ ਜਿਹੜਾ ਸਿਸਟਮ ਦਾ ਬੇੜਾ ਗਰਕ ਹੋਇਆ ਪਿਆ, ਸਭ ਨੂੰ ਪਤਾ ਹੀ ਹੈ ਜੀ।
ਐਸਡੀਓ ਸਾਹਿਬ ਨਾਲ ਗੱਲ ਕਰਦੀ। ਹਾਂ ਹਾਂ, ਪਤਾ ਹੀ ਹੈ ਸਾਰੇ ਸਿਸਟਮ ਦਾ ਵੀ।
ਹਾਂਜੀ, ਅਸੀਂ ਤਾਂ ਇਹੀ ਸੋਚਦੇ ਨਾ ਕੋਈ ਆਮ ਕੋਈ ਵਿਚਾਰੇ ਜਿਹੜੇ ਮਜ਼ਦੂਰ ਹੁੰਦੇ ਨੇ, ਕੋਈ ਕੋਈ ਦਰਖਤ ਤੋਂ ਮਾੜੀ ਮੋਟੀ ਟਾਹਣੀ ਟੂਣੀ ਤੋੜ ਲੈਂਦੇ ਨੇ ਕੋਈ ਆਪਦਾ ਲੰਗਰ ਪਾਣੀ ਬਣਾਉਣ ਵਾਸਤੇ, ਤੁਸੀਂ ਮਿੰਟ 'ਚ ਐਕਸ਼ਨ ਲੈਂਦੇ ਹੋ ਜੀ। ਆਪਦੀ ਡਿਊਟੀ ਤੁਸੀਂ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋ, ਸਾਨੂੰ ਪਤਾ ਹੈ। ਤੇ ਪਰ ਇਹ ਉਰੇ ਮਤਲਬ ਕਿ ਵੀ ਇਹ ਵੱਡੇ ਲੋਕ ਨੇ, ਇਹਨਾਂ ਤੇ ਕੋਈ ਕਾਰਵਾਈ ਹੈ ਨਹੀਂ ਜੀ ਵੀ ਇਹਨਾਂ ਨੂੰ ਨਾਲ ਦੀ ਨਾਲ।
ਕਾਰਵਾਈ ਦਾ ਤਾਂ ਮਤਲਬ ਇੱਕ ਤਾਂ ਤਿੰਨ ਤਿੰਨ ਫੁੱਟ ਦੋਨੇ ਪਾਸੇ ਬਰਮ ਮਤਲਬ ਪੀਡਬਲਯੂਡੀ ਦੀ ਹੁੰਦੀ ਹੈ।
ਹਾਂ, ਉਹ ਤਾਂ ਫਿਰ ਉਹਨਾਂ ਨੂੰ ਕਹੋ ਨਾ ਜੀ ਫਿਰ ਮਤਲਬ ਕਿ ਗੱਲ
ਮੈਂ ਇਹ ਕਹਿ ਦਿੰਦੀ ਹਾਂ ਵੀ ਜਿੱਥੇ ਨੈਚੁਰਲ ਗਰੋਥ ਵੀ ਖੜੀ ਹੈ, ਤੁਸੀਂ ਉੱਥੇ ਬੂਟੇ ਨਾ ਪੱਟੋ ਬਸ।
ਬੂਟੇ ਨਾ ਪੱਟੋ ਦੇ ਨਾਲੇ ਮਿੱਟੀ ਉਹਨਾਂ ਨੂੰ ਕਹੋ ਨਾ ਜੀ ਬਾਹਰੋਂ ਲਿਆ ਤੁਸੀਂ, ਚਲੋ ਜੜ ਚੋਂ। ਹਾਂਜੀ, ਕਈ ਤਾਂ ਇਹਨਾਂ ਨੇ ਦਰਖਤ ਵੀ ਵੱਢ ਕੇ ਗਿਰੇ ਪਏ ਨੇ।
ਐਸਡੀਓ ਸਾਹਿਬ ਨਾਲ। ਹੂੰ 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 ਮੈਂ ਦੇਖੇ ਨੇ, ਉਹ ਤਾਂ ਅਸੀਂ ਇਹਨਾਂ ਤੋਂ ਫਾਈਨ ਭਰਵਾ ਲਿਆ।
ਹਾਂ ਚਲੋ ਫਾਈਨ ਭਰਵਾ ਲਿਆ ਇਹ ਵੀ ਮੈਡਮ, ਜਾਂ ਤਾਂ ਇਸ ਨਾਲ ਤਾਂ ਇਸ ਨਾਲੋਂ ਤਾਂ ਚੰਗਾ ਇਹ ਦਰਖਤਾਂ ਨੂੰ ਪੱਟ ਹੀ ਦਿੰਦੇ ਜਿਹੜੇ ਜਿੰਮੇ ਇਹਨਾਂ ਦਾ ਮਤਲਬ ਕਿ ਮਿੱਟੀ ਜੜ੍ਹਾਂ ਚੋਂ ਕੱਢ ਰੱਖੀ ਹੈ।
ਹਾਂ
ਸਾਡੇ ਬੇਨਤੀ ਹੈ ਸਾਨੂੰ ਵੀ ਕੱਲ ਨੂੰ ਕੋਈ ਵੱਡਾ ਇੱਥੇ ਹਾਦਸਾ, ਕੋਈ ਕਾਰ ਬੱਸ ਦੇ ਉੱਪਰ ਦਰਖਤ ਗਿਰੇ, ਕੋਈ ਮੋਟਰਸਾਈਕਲ ਤੇ ਕੋਈ ਹਾਦਸਾ ਨਾ ਵਾਪਰੇ, ਇਹਦੇ ਤੇ ਗੌਰ ਕਰੋ ਜੀ।
ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ, ਮੈਂ ਹੁਣੇ ਕਰਦੀ ਹਾਂ ਜੀ।
ਠੀਕ ਹੈ ਜੀ, ਧੰਨਵਾਦ ਜੀ।
ਕੀ ਨਾਮ ਹੈ ਜੀ ਆਪਣਾ?
ਮੈਂ ਰਿੰਕੂ MOONAK, ਬਲਾਕ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਤੇ ਜਿਹੜਾ ਇਹ ਸੜਕ ਬਣੀ ਹੈਗੀ MOONAK ਤੋਂ ਲੈ ਕੇ ਪਾਤੜਾਂ ਤੱਕ, ਇਹਦੇ ਹਾਲਾਤਾਂ ਬਾਰੇ ਕੀ ਕਹੋਗੇ?
ਦੇਖੋ, ਸੜਕਾਂ ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਖਾਨਾ ਪੂਰਤੀ ਕਰਦੀਆਂ ਰਹੀਆਂ ਨੇ, ਬੇਸ਼ੱਕ ਪੰਜਾਬ ਦਾ ਸੀਐਮ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਇਹ ਗੱਲਾਂ ਕਹਿੰਦਾ ਹੈ ਵੀ ਜਿਹੜੀਆਂ ਸੜਕਾਂ ਅਸੀਂ ਬਣਾ ਰਹੇ ਹਾਂ, ਚਾਹੇ ਪੁਲ ਬਣਾ ਰਹੇ ਹਾਂ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਯਾਨੀ ਕਿ ਘਪਲੇਬਾਜ਼ੀ ਨਹੀਂ ਹੋਊਗੀ। ਪਰ ਪਾਤੜਾਂ ਰੋਡ ਤੇ ਅਸੀਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਇੱਕ ਵਧੀਆ ਟੀਮ ਭੇਜ ਕੇ ਸਮੀਖਿਆ ਕਰਾਈ ਜਾਵੇ। ਸਾਈਡਾਂ ਤੋਂ ਮਿੱਟੀ ਪੱਟ ਕੇ ਸੜਕ ਦੇ ਕਿਨਾਰਿਆਂ ਤੇ ਲਾਈ ਜਾ ਰਹੀ ਹੈ, ਜਿਹੜੀ ਮਿੱਟੀ ਯਾਨੀ ਕਿ ਬਾਹਰੋਂ ਲਿਆ ਕੇ ਲਾਣੀ ਚਾਹੀਦੀ ਸੀ, ਤੇ ਇੱਥੋਂ ਮਿੱਟੀ ਪੱਟਣ ਨਾਲ ਵੱਡੇ ਹਾਦਸੇ ਹੋਣ ਦਾ ਡਰ ਹੈ, ਕਿਉਂਕਿ ਉਰੇ ਇਹ ਜਿਹੜਾ ਰੋਡ ਹੈ ਬਹੁਤ ਜ਼ਿਆਦਾ ਰੋਡ ਚੱਲਦਾ ਦਿਨ ਦਿਨ ਨੂੰ ਤੇ ਰਾਤ ਨੂੰ, ਲਗਾਤਾਰ ਇੱਥੇ ਐਕਸੀਡੈਂਟ ਹੋ ਰਹੇ ਨੇ। ਕਾਰਨ ਇਹੀ ਹੈ ਵੀ ਜਿਹੜੀ ਸਾਈਡਾਂ ਤੋਂ ਮਿੱਟੀ ਚੱਕ ਕੇ ਢਾਈ ਢਾਈ ਫੁੱਟ ਯਾਨੀ ਕਿ ਸਾਈਡਾਂ 'ਚ ਨੀਵੀਂ ਕਰਤੀ, ਮਿੱਟੀ ਬਾਹਰੋਂ ਲਿਆ ਲਿਆ ਕੇ ਪਾਣੀ ਬਣਦੀ ਸੀ। ਇਸ ਕਰਕੇ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਸੀਐਮ ਸਾਹਿਬ ਬੇਸ਼ੱਕ ਤੁਸੀਂ ਆਪਣੀ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਰਹੇ ਹੋ ਵੀ ਇੱਥੇ ਲੁੱਕ ਦੀ ਜਗ੍ਹਾ ਥੁੱਕ ਪਾਈ ਜਾਂਦੀ ਹੈ ਤੇ ਸੀਮਿੰਟ ਦੀ ਜਗ੍ਹਾ ਮਿੱਟੀ ਪਾਈ ਜਾਂਦੀ ਹੈ, ਇਹੀ ਕੰਮ ਹੁਣ ਹੋ ਰਿਹਾ ਹੈ, ਇਹਦੀ ਚੈਕਿੰਗ ਕਰਨੀ ਚਾਹੀਦੀ ਹੈ। ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਕੋਈ ਇੱਥੇ ਸੰਘਰਸ਼ ਕਰ ਸਕਦੇ ਹਾਂ, ਕਿਉਂਕਿ ਲੋਕਾਂ ਦੀ ਜਾਨ ਨਾਲ ਖਿਲਵਾੜ ਹੁੰਦਾ ਅਸੀਂ ਨਹੀਂ ਦੇਖ ਸਕਦੇ ਹੈਗੇ। ਅਸੀਂ ਫੇਰ ਬੇਨਤੀ ਕਰਦੇ ਹਾਂ ਸਰਕਾਰ ਨੂੰ, ਇੱਥੇ ਦੇ ਮੰਤਰੀ ਬਰਿੰਦਰ ਗੋਇਲ ਨੂੰ ਕਿ ਉਹ ਸੜਕਾਂ ਦਾ ਧਿਆਨ ਦੇਣ, ਕਿਉਂਕਿ ਪਹਿਲਾਂ ਸੜਕ ਬਣੀ ਹੀ ਬਹੁਤ ਸਾਲਾਂ ਬਾਅਦ ਹੈ, ਕਿਉਂਕਿ ਸਾਡੇ ਪੰਜਾਬ ਦਾ ਹਾਲਾਤ ਇਹ ਨੇ ਕਿ ਸੜਕ ਉਦੋਂ ਬਣਦੀ ਹੈ ਜਦੋਂ ਵੀਹ ਤੀਹ ਮੌਤਾਂ ਹੋ ਜਾਣ, ਲੋਕਾਂ ਦੇ ਕੋਈ ਵਹੀਕਲ, ਕੋਈ ਗੱਡੀਆਂ, ਟਰੈਕਟਰ, ਟਰਾਲੇ ਇਹਨਾਂ ਦੇ ਟੁੱਟ ਜਾਣ, ਕੋਈ ਵੱਡਾ ਹਾਦਸਾ ਹੋ ਜਾਣਾ। ਵੱਡੇ ਹਾਦਸੇ ਹੋਣ ਦੀਆਂ ਸਰਕਾਰਾਂ ਇੰਤਜ਼ਾਰ ਕਰਦੀਆਂ ਨੇ, ਫੇਰ ਕਿਤੇ ਜਾ ਕੇ ਇਹਨਾਂ ਦੇ ਕੰਨ ਤੋਂ ਜੂੰ ਸਰਕਦੀ ਹੈ। ਹੁਣ ਇਹ ਜਿਹੜਾ ਰੋਡ ਬਣ ਰਿਹਾ ਹੈ, ਇਹਦੇ 'ਚ ਵੱਡੀ ਯਾਨੀ ਕਿ ਪੜਤਾਲ ਕਰਨ ਦੀ ਲੋੜ ਹੈ, ਇਹਦੀ ਜਾਂਚ ਕਰਨ ਦੀ ਲੋੜ ਹੈ। ਇੱਥੇ ਵੱਡੇ ਤੌਰ ਤੇ ਘਪਲੇਬਾਜ਼ੀ ਹੋ ਰਹੀ ਹੈ।
ਇੱਕ ਇਸ ਸੜਕ ਦੇ ਉੱਪਰ ਸੈਂਪਲ ਵੀ ਬਣਨੇ ਸੀ ਹੜ੍ਹਾਂ ਦਾ ਪਾਣੀ ਕ੍ਰਾਸ ਕਰਨ ਨੂੰ ਲੈ ਕੇ ਗਏ, ਪਰ ਉਹ ਬਣੇ ਨਹੀਂ।
ਅਸਲ ਦੇ ਵਿੱਚ ਗੱਲ ਕੀ ਹੈ, ਕਿਉਂਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਇਹ ਪਹਿਲਾਂ ਗਲੀਆਂ ਬਣਾਉਂਦੀਆਂ ਨੇ, ਨਾਲੀਆਂ ਬਣਾਉਂਦੀਆਂ ਨੇ, ਉਸ ਤੋਂ ਬਾਅਦ ਕੋਈ ਤਾਰਾਂ ਦੱਬਣ ਵਾਲੇ, ਕੋਈ ਪੁਲੀਆਂ ਦੱਬਣ ਵਾਲੇ ਉਹਨਾਂ ਨੂੰ ਭੇਜਦੇ ਨੇ, ਕਿਉਂਕਿ ਸਰਕਾਰਾਂ ਜਿਹੜੀਆਂ ਸੜਕਾਂ ਟੁੱਟਣਗੀਆਂ ਦੁਬਾਰੇ ਫਿਰ ਇਹਨਾਂ ਨੂੰ ਬਣਾਉਣ ਲਈ ਟੈਂਡਰ ਪਾਸ ਹੋਣਗੇ, ਸਰਕਾਰ ਦਾ ਪੈਸਾ ਬੇਅਰਥ ਇਹਨਾਂ ਨੇ ਖਰਾਬ ਕਰਨਾ ਹੈ ਤੇ ਆਪਦੇ ਚਹੇਤਿਆਂ ਨੂੰ ਠੇਕੇ ਦੇਣੇ ਨੇ। ਜਿਹੜੀ ਇਹ ਸੜਕ ਬਣਾਈ ਹੈ, ਹੋ ਸਕਦਾ ਵੀ ਬਰਿੰਦਰ ਗੋਇਲ ਦਾ ਸਿੱਧਾ ਕੋਈ ਚਹੇਤਾ ਹੋਵੇ, ਸਿੱਧਾ ਨਹੀਂ ਹੋਊਗਾ, ਕੋਈ ਟੇਢਾ ਮੇਢਾ ਰਿਸ਼ਤੇਦਾਰ ਹੋਊਗਾ ਜਿਹਨੂੰ ਯਾਨੀ ਕਿ ਇਹ ਠੇਕਾ ਦਿੱਤਾ ਹੈ। ਜਿਹੜੀਆਂ ਇਹ ਪੁਲੀਆਂ ਨੇ, ਪੁਲੀਆਂ ਦੀ ਇੱਥੇ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਫਲੱਡ ਦਾ ਏਰੀਆ, ਘੱਗਰ ਦਾ ਏਰੀਆ ਹੈ, ਪਾਣੀ ਆਊਗਾ ਤੇ ਸੜਕ ਦੇ ਥੱਲੇ ਦੀ ਟੱਪੂਗਾ। ਜੇ ਪੁਲੀਆਂ ਨਹੀਂ ਹੋਣਗੀਆਂ ਤਾਂ ਸੜਕ ਦੇ ਉੱਪਰ ਦੀ ਟੱਪੂਗਾ, ਸੜਕ ਟੁੱਟੂਗੀ। ਤੇ ਕੋਈ ਐ ਨਹੀਂ ਵੀ ਇਹਨਾਂ ਨੇ ਜਾਣ ਮਤਲਬ ਕਿ ਵੀ ਵੈਸੇ ਅਣਜਾਣਪਣੇ 'ਚ ਪੁਲੀਆਂ ਨਹੀਂ ਬਣਾਈਆਂ, ਇਹ ਜਾਣ ਬੁੱਝ ਕੇ ਨਹੀਂ ਬਣਾਈਆਂ, ਕਿਉਂਕਿ ਇਹ ਚਾਹੁੰਦੇ ਨੇ ਵੀ ਸੜਕਾਂ ਟੁੱਟਣ ਦੁਬਾਰੇ ਤੇ ਅਸੀਂ ਲੋਕਾਂ ਨੂੰ ਕਹੀਏ ਵੀ ਇਹ ਤਾਂ ਫਲੱਡ ਕਰਕੇ ਟੁੱਟੀਆਂ ਨੇ, ਜਿਹਨੂੰ ਆਪਾਂ ਆਪਣੇ ਆਮ ਸਧਾਰਨ ਲੋਕ ਕਹਿ ਦਿੰਦੇ ਨੇ ਵੀ ਇਹ ਤਾਂ ਕੁਦਰਤੀ ਆਫਤ ਹੈ ਜੀ। ਪਰ ਅਸੀਂ ਕਹਿੰਦੇ ਜਿਹੜੇ ਹੜ੍ਹ ਆਉਂਦੇ ਨੇ ਕੋਈ ਕੁਦਰਤੀ ਆਫਤ ਨਹੀਂ, ਇਹ ਸਰਕਾਰ ਦੀ ਨਲਾਇਕੀ ਹੈ, ਸਰਕਾਰ ਦੀ ਨਲਾਇਕੀ, ਕਿਉਂਕਿ ਜੇ ਹੜ੍ਹਾਂ ਤੋਂ ਪਹਿਲਾਂ ਸਹੀ ਪ੍ਰਬੰਧ ਕੀਤੇ ਜਾਣ ਇਹ ਹੜ੍ਹ ਹੀ ਨਾ ਆਉਣ। ਇਹ ਜਿਹੜੀ ਪੁਲੀ ਵੀ ਨਹੀਂ ਬਣਾਉਣ ਦਾ ਕਾਰਨ ਇਹੀ ਹੈ ਵੀ ਸੜਕਾਂ ਦੁਬਾਰੇ ਟੁੱਟਣ ਤੇ ਅਸੀਂ ਦੁਬਾਰਾ ਤੋਂ ਫੇਰ ਕਿਸੇ ਆਪਦੇ ਚਹੇਤੇ ਨੂੰ ਟੈਂਡਰ ਦਈਏ ਤੇ ਇਹਦੇ ਵਿੱਚੋਂ ਪੈਸੇ ਕਮਾਈਏ।
ਦੋ ਹਜ਼ਾਰ ਤੇਈ 'ਚ ਜਦੋਂ ਹੜ੍ਹ ਆਏ ਸੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਇੱਥੇ ਆ ਕੇ ਕਹਿ ਕੇ ਗਏ ਸੀਗੇ ਵੀ ਪਾਣੀ ਨੇ ਦੱਸਤਾ ਵੀ ਕਿੱਥੇ ਕਿੱਥੇ ਸੈਂਪਲ ਬਣਨੇ ਨੇ, ਪਰ ਅੱਜ ਹਾਲਾਤ ਸੜਕ ਦੇ ਦੇਖ ਕੇ ਲੱਗਦਾ ਨਹੀਂ ਵੀ ਲੋਕਾਂ ਨੂੰ ਦੁਬਾਰੇ ਫੇਰ ਪਾਣੀ 'ਚ ਡੁੱਬਣ ਲਈ ਛੱਡਤਾ।
ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਮਾਨ ਸਾਹਿਬ ਆਏ ਸੀ, ਉਹਨਾਂ ਦੀ ਵੀਡੀਓ ਹਾਲੇ ਵੀ ਪਈ ਆ ਸੁਰਜਣ ਭੈਣੀ ਦੀ, ਜਿੱਥੇ ਉਹਨਾਂ ਨੇ ਸੜਕ ਦੇ ਉੱਪਰ ਖੜ ਕੇ ਇਹ ਗੱਲ ਕਹੀ ਸੀ ਕਿ ਲੋਕਾਂ ਦੀ ਜਾਨ ਬਚਾ ਲਓ, ਵੀ ਲੋਕ ਬਚਣੇ ਚਾਹੀਦੇ ਨੇ, ਸੜਕ ਤਾਂ ਆਪਾਂ ਇਸ ਤੋਂ ਵੀ ਵਧੀਆ ਬਣਾ ਦਾਂਗੇ। ਪਰ ਅਸੀਂ ਮਾਨ ਸਾਹਿਬ, ਤੁਸੀਂ ਤਾਂ ਮਤਲਬ ਕਿ ਦੋ ਹਜ਼ਾਰ ਤੇਈ ਦੀ ਗੱਲ ਹੈ, ਤੁਸੀਂ ਜਾ ਕੇ ਦੇਖ ਲਓ, ਜਿੰਨੇ ਵੀ ਫਲੱਡ ਏਰੀਆ ਖਨੌਰੀ ਨੂੰ ਸੜਕਾਂ ਅਟੈਚ ਹੁੰਦੀਆਂ ਨੇ, ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ। ਤੁਸੀਂ ਮੋਟਰਸਾਈਕਲ ਲੈ ਕੇ, ਗੱਡੀ ਲੈ ਕੇ ਜੇ ਖਨੌਰੀ ਤੱਕ ਪਹੁੰਚਣੇ, ਅਸੀਂ ਗਰੰਟੀ ਕਰਦੇ ਹਾਂ, ਐਡੇ ਵੱਡੇ ਵੱਡੇ ਖੱਡੇ ਨੇ ਜਾਣੀ ਕਿ ਮੋਟਰਸਾਈਕਲ ਵੀ ਟਪਾਉਣਾ ਔਖਾ ਹੈ। ਜਦੋਂ ਬਾਰਿਸ਼ਾਂ ਹੋ ਜਾਣ ਫਿਰ ਤਾਂ ਕੋਈ ਟੱਪਣ ਦਾ ਰਸਤਾ ਹੀ ਨਹੀਂ ਰਹਿੰਦਾ ਹੈਗਾ ਵੀ ਬੰਦਾ ਜਾਵੇ ਤਾਂ ਜਾਵੇ ਕਿਹੜੇ ਪਾਸੇ ਦੀ। ਤੇ ਇਸ ਕਰਕੇ ਮਾਨ ਸਾਹਿਬ, ਤੁਸੀਂ ਦੋ ਹਜ਼ਾਰ ਤੇਈ ਵਾਲੀਆਂ ਗੱਲਾਂ ਤੇ ਦੁਬਾਰਾ ਧਿਆਨ ਕਰੋ। ਉਹ ਸੜਕ ਤੁਸੀਂ ਕਿਹਾ ਸੀ ਲੋਕਾਂ ਨੂੰ ਵੀ ਜਿਹੜੀ ਵੀ ਮਰਜ਼ੀ ਸੜਕ ਟੁੱਟਦੀ ਹੈ ਤੋੜ ਦਿਓ, ਕੋਈ ਪਰਵਾਹ ਨਹੀਂ ਹੈਗੀ, ਪਰ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ। ਮਾਲੀ ਨੁਕਸਾਨ ਦੀ ਸਰਕਾਰ ਸਾਰੀ ਪੂਰਤੀ ਕਰ ਦੂਗੀ। ਨਾ ਕੋਈ ਮਾਲੀ ਨੁਕਸਾਨ ਦੀ ਪੂਰਤੀ ਹੋਈ, ਨਾ ਜਾਨੀ ਨੁਕਸਾਨ ਦੀ ਪੂਰਤੀ ਹੋਈ, ਨਾ ਹੀ ਲੋਕਾਂ ਨੂੰ ਉਸ ਟਾਈਮ ਮੁਆਵਜ਼ਾ ਮਿਲਿਆ ਸੀ। ਜਿਵੇਂ ਹੁਣ ਤੁਸੀਂ ਗੁਜਰਾਤ ਦੇ ਵਿੱਚ ਰੈਲੀ ਕਰਕੇ ਵੱਡੇ ਵੱਡੇ ਦਾਅਵੇ ਕਰਦੇ ਹੋ ਕਿ ਪੰਜਾਬ ਦੇ ਕੁੱਲ ਤੇਈ ਜ਼ਿਲ੍ਹੇ ਨੇ, ਤੇਈ ਜ਼ਿਲ੍ਹਿਆਂ ਦੇ ਵਿੱਚ ਹੀ ਅਸੀਂ ਸਾਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਹੀ ਹੜ੍ਹ ਆਇਆ ਤੇ ਲੋਕਾਂ ਦੀਆਂ ਫਸਲਾਂ ਮਰ ਗਈਆਂ, ਕਿ ਮਾਨ ਸਾਹਿਬ ਨੇ ਹਰੇਕ ਜਾਣੀ ਕਿ ਕਿਸਾਨ ਦੇ ਖਾਤੇ 'ਚ ਪੰਜਾਹ ਪੰਜਾਹ ਹਜ਼ਾਰ ਰੁਪਇਆ ਪਾ ਦਿੱਤਾ ਹੁਣੇ ਤੋਂ। ਪਰ ਇਹ ਸਿਰਫ ਹਾਸੋਹੀਣੀਆਂ ਗੱਲਾਂ ਨੇ ਤੇ ਤੁਸੀਂ ਦੂਜੀਆਂ ਸਟੇਟਾਂ 'ਚ ਜਾ ਕੇ ਬੋਲਦੇ ਹੋ। ਹਾਲੇ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਸੀ, ਤੁਸੀਂ ਸਿਰਫ ਸਤਾਹਠ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਪੈਸੇ ਐਲਾਨ ਕਰਿਆ ਸੀ, ਪਰ ਉਹ ਵੀ ਪੂਰੇ ਨਹੀਂ ਆਏ। ਮੁਰਗੀ ਤੇ ਬੱਕਰੀ ਦੀ ਗੱਲ ਦੂਰ ਦੀ ਹੈ, ਤੁਸੀਂ ਕਿਹਾ ਸੀ ਜੇ ਕਿਸੇ ਦੀ ਮੁਰਗੀ ਜਾਂ ਬੱਕਰੀ ਮਰ ਗਈ ਅਸੀਂ ਉਸ ਦਾ ਵੀ ਮੁਆਵਜ਼ਾ ਦੇਵਾਂਗੇ। ਇਸ ਕਰਕੇ ਮਾਨ ਸਾਹਿਬ, ਤੁਹਾਨੂੰ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਹੈ। ਜੇ ਤੁਹਾਨੂੰ ਨਹੀਂ ਪਤਾ ਤਾਂ ਤੁਹਾਡੇ ਮੰਤਰੀ ਰਾਹੀਂ ਜਾਂ ਕੋਈ ਹੋਰ ਆਪਣੀ ਟੀਮ ਰਾਹੀਂ ਇਹ ਪਾਤੜਾਂ ਰੋਡ ਦੀ ਸੜਕ ਦੀ ਚੈਕਿੰਗ ਕਰਵਾਈ ਜਾਵੇ ਤਾਂ ਕਿ ਇੱਥੇ ਕੋਈ ਵੱਡਾ ਹਾਦਸਾ ਨਾ ਵਾਪਰੇ। ਦਰਖਤਾਂ ਦੀ ਜੜ 'ਚ ਬਿਲਕੁਲ ਯਾਨੀ ਕਿ ਸੜਕ ਕੱਟ ਰਹੇ ਨੇ, ਦਰਖਤਾਂ ਦੀ ਜੜ੍ਹਾਂ 'ਚੋਂ ਮਿੱਟੀਆਂ ਕੱਢ ਲਈਆਂ। ਕੱਲ੍ਹ ਨੂੰ ਤੂਫਾਨ ਆਊਗਾ, ਮੀਂਹ ਹਨੇਰੀ ਆਊਗੀ, ਉਹ ਦਰਖਤ ਨੇ ਅਚਨਚੇਤ ਸੜਕ ਦੇ ਉੱਪਰ ਗਿਰਨਾ ਹੈ। ਹੋ ਸਕਦਾ ਕੋਈ ਬੱਸ ਟੱਪਦੀ ਹੋਵੇ, ਕਾਰ, ਗੱਡੀ, ਮੋਟਰਸਾਈਕਲ। ਇਸ ਕਰਕੇ ਤੁਸੀਂ ਵੱਡੇ ਹਾਦਸੇ ਦਾ ਇੰਤਜ਼ਾਰ ਨਾ ਕਰੋ। ਅਸੀਂ ਬੇਨਤੀ ਕਰਦੇ ਹਾਂ ਤੁਸੀਂ ਇਸ ਗੱਲ ਤੇ ਗੌਰ ਕਰੋਗੇ।
ਇਹ ਜਿਹੜਾ MOONAK ਤੋਂ ਪਾਤੜਾਂ ਤੱਕ ਚੌਦਾਂ ਕਿਲੋਮੀਟਰ ਦਾ ਰੋਡ ਨਵਾਂ ਬਣਿਆ ਹੈ, ਇਹਦੇ ਤੇ ਜਿਹੜੀ ਮਿੱਟੀ ਸਾਈਡਾਂ 'ਚ ਲੱਗਣੀ ਸੀ ਉਹ ਬਾਹਰੋਂ ਲਿਆ ਕੇ ਲੱਗਣੀ ਸੀ। ਉਹ ਠੇਕੇਦਾਰ ਨੇ ਮਿੱਟੀ ਦੇ ਪੈਸੇ ਸਾਰੇ ਬਚਾ ਲਏ। ਨਾਲ ਲੱਗਦੇ ਜਿਹੜੇ ਖਦਾਨ ਨੇ ਉਹ ਪਹਿਲਾਂ ਹੀ ਬੰਦੇ ਬੰਦੇ ਜਿੰਨੇ ਡੂੰਘੇ ਨੇ, ਘੱਟੋ ਘੱਟ ਅੱਠ ਨੌ ਫੁੱਟ ਡੂੰਘੇ ਖਦਾਨ ਨੇ, ਉਹਨਾਂ 'ਚੋਂ ਹੀ ਹੋਰ ਮਿੱਟੀ ਚੱਕ ਕੇ ਸੜਕ ਦੇ ਕੰਢਿਆਂ ਨਾਲ ਲਾਤੀ, ਜਿਹਦੇ ਕਾਰਨ ਕਿ ਬਹੁਤ ਵੱਡਾ ਇੱਥੇ ਨੁਕਸਾਨ ਹੋਊਗਾ। ਨਾਲ ਜੇ ਕੋਈ ਅਚਨਚੇਤ ਕੋਈ ਸਾਧਨ ਸੜਕ ਤੋਂ ਥੱਲੇ ਉਤਰਦਾ ਤਾਂ ਉਹਦਾ ਪਲਟਣਾ ਜ਼ਰੂਰ ਬਣਦਾ, ਕਿਉਂਕਿ ਜਗ੍ਹਾ ਹੀ ਇੰਨੀ ਡੂੰਘੀ ਹੋ ਗਈ ਨਾਲ ਸੜਕ ਨਾਲ ਜਿਹੜੀ ਮਿੱਟੀ ਲਾਣੀ ਹੈ ਉਹ ਖਦਾਨਾਂ ਚੋਂ ਪੱਟ ਲਈ, ਖਦਾਨ ਪਹਿਲਾਂ ਹੀ ਡੂੰਘੇ ਨੇ, ਇਸ ਕਰਕੇ ਇੱਥੇ ਐਕਸੀਡੈਂਟ ਹੋਣ ਦਾ ਵੱਡਾ ਖਤਰਾ ਹੈ ਜੀ।
ਕਿੰਨੇ ਪਹਿਲਾਂ ਵੀ ਕਾਫੀ ਜ਼ਿਆਦਾ ਐਕਸੀਡੈਂਟ ਹੁੰਦੇ ਨੇ ਨਾ?
ਪਹਿਲਾਂ ਇੱਥੇ ਬਹੁਤ ਐਕਸੀਡੈਂਟ ਹੋਏ ਨੇ। ਪਹਿਲਾਂ ਸੜਕ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਕਈ ਸਾਲਾਂ ਬਾਅਦ ਇਹ ਜਾ ਕੇ ਸੜਕ ਦੀ ਸੁਣਵਾਈ ਹੋਈ ਹੈ, ਜੇ ਹੋਈ ਹੈ ਉਹ ਵੀ ਸਾਈਡਾਂ 'ਚ ਉਨੇ ਹੀ ਡੂੰਘੇ ਖਦਾਨ, ਨਵੀਂ ਮਿੱਟੀ ਪੱਟੀ ਜਾ ਰਹੀ ਹੈ, ਹੋਰ ਡੂੰਘੇ ਕੀਤੇ ਜਾ ਰਹੇ ਨੇ। ਕੱਲ੍ਹ ਨੂੰ ਮੀਂਹ ਕਣੀ ਆਉਂਦਾ, ਹਨੇਰੀ ਆਉਂਦੀ ਹੈ, ਆਹ ਜਿਹੜੇ ਦਰਖਤਾਂ ਦੀਆਂ ਜੜ੍ਹਾਂ ਕੱਢ ਲਈਆਂ ਮਿੱਟੀ ਪੱਟ ਕੇ, ਇਹ ਦਰਖਤਾਂ ਨੇ ਰੋਡ ਤੇ ਹੀ ਡਿੱਗਣਾ, ਰੋਡ ਤੇ ਹੀ ਐਕਸੀਡੈਂਟ ਹੋਣੇ ਨੇ ਇਹਨਾਂ ਨਾਲ। ਜੇ ਸਰਕਾਰ ਇਹ ਤੇ ਕੋਈ ਕਾਰਵਾਈ ਨਹੀਂ ਕਰਦੀ ਠੇਕੇਦਾਰ ਤੇ, ਨਹੀਂ ਇਹਦੀ ਕੋਈ ਸਮੀਖਿਆ ਕਰਦੀ, ਤਾਂ ਅਗਲਾ ਐਕਸ਼ਨ ਸਾਡਾ ਇਹ ਹੈ ਵੀ ਫਿਰ ਅਸੀਂ ਵੱਡੀ ਪੱਧਰ ਤੇ ਜਿਹੜੇ ਨਾਲ ਲੱਗਦੇ ਪਿੰਡ ਨੇ, ਪਿੰਡਾਂ ਨੂੰ ਜਗਾ ਕੇ ਉਹਨਾਂ ਨੂੰ ਨਾਲ ਲੈ ਕੇ ਇਸ ਰੋਡ ਤੇ ਵੱਡੇ ਧਰਨੇ ਲਾਵਾਂਗੇ, ਕਿਉਂਕਿ ਇੱਥੇ ਜੇ ਪਾਣੀ ਖੜਾ ਹੋ ਜਾਂਦਾ, ਸਾਡੇ ਜਵਾਕ ਸਕੂਲਾਂ ਜਾਂਦੇ ਨੇ, ਕੋਈ ਸਾਈਕਲ ਡਿੱਗ ਸਕਦਾ, ਕੁਛ ਵੀ ਹੋ ਸਕਦਾ, ਡੁੱਬਣ ਤੱਕ ਦਾ ਖਤਰਾ ਹੈ, ਇੰਨੇ ਡੂੰਘੇ ਖਦਾਨ ਨੇ ਉਰੇ।